Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਦੋਸਤੀ। ਇੱਕ ਨੌਜਵਾਨ ਨੇ ਕਿਹਾ, ਸਾਨੂੰ ਦੋਸਤੀ ਦੀ ਗੱਲ ਸੁਣਾ, ਤੇ ਉਸਨੇ ਉੱਤਰ ਵਜੋਂ ਕਿਹਾ, ਤੁਹਾਡਾ ਦੋਸਤ ਤੁਹਾਡੀਆਂ ਲੋੜਾਂ ਦੀ ਪੂਰਤੀ ਦਾ ਹੀ ਰੂਪ ਹੈ। ਉਹ ਤੁਹਾਡਾ ਖੇਤ ਹੈ ਜਿਸ ਦੀ ਬਿਜਾਈ ਪਿਆਰ ਨਾਲ ਅਤੇ ਵਾਢੀ ਸ਼ੁਕਰਾਨੇ ਨਾਲ ਹੁੰਦੀ ਹੈ। ਉਹ ਤੁਹਾਡਾ ਦਸਤਰਖਾਨ ਤੇ ਤੁਹਾਡਾ ਚੌਂਕਾ ਚੁੱਲ੍ਹਾ ਹੈ, ਕਿਉਂ ਜੋ ਤੁਸੀਂ ਉਸ ਦੇ ਪਾਸ ਆਪਣੀ ਭੁੱਖ ਸਮੇਤ ਆਉਂਦੇ ਹੋ ਅਤੇ ਉਸ ਪਾਸੋਂ ਸ਼ਾਂਤੀ ਮੰਗਦੇ ਹੋ। ਜਦੋਂ ਤੁਹਾਡਾ ਦੋਸਤ ਆਪਣਾ ਮਨ ਖੋਲ੍ਹਦਾ ਹੈ ਤਾਂ ਤੁਸੀਂ ਆਪਣੇ ਮਨ ਵਿਚਲੀ ਨਾਂਹ ਤੋਂ ਨਹੀਂ ਡਰਦੇ ਅਤੇ ਨਾ ਹੀ ਆਪਣੀ ਹਾਂ ਨੂੰ ਰੋਕ ਕੇ ਰੱਖ ਛੱਡਦੇ ਹੋ। ਜਦੋਂ ਉਹ ਬੋਲਣਾ ਬੰਦ ਕਰ ਦਿੰਦਾ ਹੈ, ਉਦੋਂ ਵੀ ਤੁਹਾਡਾ ਦਿਲ ਉਸ ਦੇ ਦਿਲ ਦੀਆਂ ਗੱਲਾਂ ਸੁਣਨਾ ਬੰਦ ਨਹੀਂ ਕਰਦਾ, ਕਿਉਂ ਜੋ ਦੋਸਤੀ ਵਿੱਚ ਸਾਰੇ ਵਿਚਾਰ, ਸਾਰੀਆਂ ਖਾਹਿਸ਼ਾਂ, ਸਾਰੀਆਂ ਆਸਾਂ ਉਮੀਦਾਂ ਸ਼ਬਦੋਂ ਬਿਨਾਂ ਹੀ ਪੈਦਾ ਹੁੰਦੀਆਂ ਤੇ ਵੰਡੀਆਂ ਜਾਂਦੀਆਂ ਹਨ, ਤੇ ਇਹਨਾਂ ਨਾਲ ਇੱਕ ਪ੍ਰਸੰਨਤਾ ਵੀ ਸ਼ਾਮਲ ਹੁੰਦੀ ਹੈ ਜਿਸ ਦੀ ਵਾਹ-ਵਾਹ ਕਰਨ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਜਦੋਂ ਦੋਸਤ ਤੋਂ ਵਿਛੜੇ ਤਾਂ ਤੁਹਾਨੂੰ ਗਮ ਨਹੀਂ ਹੁੰਦਾ, ਕਿਉਂ ਜੋ ਤੁਸੀਂ ਉਸ ਦੇ ਜਿਹੜੇ ਗੁਣ ਨੂੰ ਸਭ ਤੋਂ ਵੱਧ ਪਿਆਰਦੇ ਹੋ, ਉਹ ਉਸ ਦੀ ਗੈਰ ਹਾਜ਼ਰੀ ਵਿੱਚ ਹੋਰ ਵੀ ਉਘੜ ਜਾਵੇਗਾ, ਜਿਵੇਂ ਪਹਾੜ ਉੱਪਰ ਚੜ੍ਹਨ ਵਾਲੇ ਨੂੰ ਪਹਾੜ ਮੈਦਾਨ ਤੋਂ ਵੇਖਿਆਂ ਵਧੇਰੇ ਸਪਸ਼ਟ ਪ੍ਰਤੀਤ ਹੁੰਦਾ ਹੈ। ਦੋਸਤੀ ਆਪਣੀ ਰੂਹ ਨੂੰ ਗਹਿਰਿਆਂ ਕਰਨ ਤੋਂ ਬਿਨਾਂ ਹੋਰ ਕਿਸੇ ਮਕਸਦ ਲਈ ਨਾ ਕਰੋ। ਜਿਹੜਾ ਪਿਆਰ ਆਪਣੇ ਰਹੱਸ ਦੇ ਉਘਾੜ ਤੋਂ ਬਿਨਾਂ ਕਿਸੇ ਹੋਰ ਵਸਤ ਦੀ ਮੰਗ ਕਰਦਾ ਹੈ, ਉਹ ਪਿਆਰ ਨਹੀਂ, ਬਲਕਿ ਵਿਛਿਆ ਹੋਇਆ ਇੱਕ ਜਾਲ ਹੈ ਜਿਸ ਵਿੱਚ ਕਦੇ ਕੋਈ ਲਾਹੇਵੰਦ ਵਸਤ ਫੜੀ ਨਹੀਂ ਜਾ ਸਕਦੀ। ਆਪਣੀ ਸਭ ਤੋਂ ਚੰਗੀ ਚੀਜ਼ ਆਪਣੇ ਦੋਸਤ ਲਈ ਰਾਖਵੀਂ ਰੱਖੋ। ਜੋ ਉਸਨੇ ਤੁਹਾਡੇ ਲੱਥੇ ਹੋਏ ਪਾਣੀ ਸਰ ਪਰ ਵੇਖਣੇ ਹਨ, ਤਾਂ ਉਸ ਨੂੰ ਆਪਣੇ ਚੜ੍ਹੇ ਹੋਏ ਪਾਣੀ ਵੀ ਵੇਖਣ ਦਿਓ। ਉਹ ਵੀ ਕੀ ਦੋਸਤ ਹੈ ਜਿਸ ਨੂੰ ਤੁਸੀਂ ਵਕਤ ਮਾਰਨ ਲਈ ਹੀ ਲੱਭਦੇ ਫਿਰਦੇ ਹੋ? ਉਸ ਨੂੰ ਹਮੇਸ਼ਾ ਵਕਤ ਜਿਉਣ ਲਈ ਲੱਭੋ। ਉਹ ਤੁਹਾਡੀਆਂ ਲੋੜਾਂ ਪੂਰਨ ਲਈ ਹੈ, ਤੁਹਾਡਾ ਸੱਖਣਾਪਨ ਪੂਰਨ ਲਈ ਨਹੀਂ। ਦੋਸਤੀ ਦੀ ਮਿੱਠਤ ਵਿੱਚ ਹਾਸੇ ਨੂੰ ਵਿਚਰਨ ਦਿਓ, ਖੁਸ਼ੀਆਂ ਸਾਂਝੀਆਂ ਹੋਣ ਦਿਓ। ਜਿੱਥੇ ਨਿੱਕੀਆਂ-ਨਿੱਕੀਆਂ ਗੱਲਾਂ ਦੀ ਤਰੇਲ ਹੋਵੇ, ਦਿਲ ਨੂੰ ਉੱਥੇ ਹੀ ਸਵੇਰ ਮਿਲਦੀ ਹੈ, ਉੱਥੇ ਹੀ ਉਸ ਨੂੰ ਤਾਜ਼ਗੀ ਮਿਲਦੀ ਹੈ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।